ਜੇ ਕਰਤਾਰ ਦੇ ਵਿੱਚ ਕੀ ਕੀ ਚੇਂਜ ਆ?
ਕਰਤਾਰ ਦੇ ਵਿੱਚ ਹੁਣ ਨਵੇਂ ਬਹੁਤ ਚੇਂਜਿੰਗ ਹੋਈ ਗਈ ਏ।
ਇੱਧਰ ਜੀ ਆ ਜਾਓ। ਅੱਛਾ ਜੀ।
ਜਿਵੇਂ ਕਿ ਪੈਰ ਵਾਲੀ ਰੇਸ, ਹੱਥ ਵਾਲੀ ਰੇਸ ਤੇ ਬਟਨਾਂ ਵਾਲੀ ਰੇਸ।
ਠੀਕ।
ਬਾਕੀ ਇਹਨਾਂ ਨੇ GPS ਲਾ ਦਿੱਤਾ ਹੈ ਬਕਾਇਦਾ ਏਜੰਸੀ ਵਾਲਿਆਂ ਨੇ। ਬ੍ਰੇਕ ਲੱਗੀ ਏ, ਇੱਕ ਲੌਂਗ ਨਿਕਲੇਗਾ, ਦੋ ਇਕੱਠੇ ਥੋੜਾ ਨਿਕਲ ਜਾਣਗੇ।
ਬਿਲਕੁਲ।
ਦੂਸਰੀ ਬ੍ਰੇਕ ਤਾਂ ਲੱਗੇਗੀ ਨਾ, ਜੇ ਇੱਕ ਨਾ ਲੱਗੀ ਤਾਂ। ਪੁਲੀ ਪਰਲੇ ਬੰਨੇ ਜੋ ਬੈਲੋ ਜੰਗਲ ਜਾਓਗੇ, ਕਈਆਂ ਦੀ ਪਹਿਲਾਂ ਕੰਪਲੇਨ ਆਉਂਦੀ ਸੀ ਵੀ ਉਹਨਾਂ ਦੀ ਜਿਹੜੀ ਦਾਣੇ ਵਾਲੀ ਬੈਲਟ ਨਾਲ ਘੁੰਮਦੀ ਹੁੰਦੀ। ਇਹਨਾਂ ਨੇ ਉਹ ਪੁਲੀ ਬਹੁਤ ਵੱਡੀ ਕਰ ਦਿੱਤੀ ਏ। ਉਹਦੇ ਵਿੱਚ ਇਹ ਚੀਜ਼ ਬ੍ਰੇਕ ਵੀ ਲਗਾਤੀ ਇਹਨਾਂ ਨੇ।
ਬ੍ਰੇਕ ਲਾਤੀ।
ਪੁਲੀ ਵੀ ਉਹਨਾਂ ਨੇ।
ਵੈਸੇ 17 ਚ ਕਈਆਂ ਮਸ਼ੀਨਾਂ ਨੂੰ ਜ਼ਿਆਦਾ ਆਉਂਦਾ।
17 ਦੇ ਬ੍ਰੇਕ ਤੇ ਨੱਟ ਟੁੱਟਣ ਦੇ ਜ਼ਿਆਦਾ ਚਾਂਸ ਰਹਿੰਦੇ ਆ, ਟੁੱਟਣ ਦਾ ਨਹੀਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਆਪਣੇ ਭਰਾ ਸੁਖਜਿੰਦਰ ਸਿੰਘ ਵੱਲ ਬਣ ਗਈ ਪਾਲਟੀ ਹੈਂ, ਵਧਾਈਆਂ ਹੋ ਗਈਆਂ। ਬਾਈ ਕਰਤਾਰ ਲੈ ਕੇ ਆਇਆ ਨਵੀਂ ਕਢਾ ਕੇ। ਬਾਈ ਦਾ ਪਿੰਡ ਆ ਬੁੱਢਾ ਸਿੰਘ ਵਾਲੀ ਬਸਤੀ, ਏਰੀਆ ਮੱਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਬਾਈ ਕੋਲੇ ਪਹਿਲਾਂ, ਸੁਖਜਿੰਦਰ ਵੀਰੇ ਆਓ ਮਿਲਾਉਣਾ, ਆਪਣੇ ਕੋਲ ਪਹਿਲਾਂ ਇਹ ਦੂਜੀ NS ਸੀ ਨਾ?
NS।
ਹਾਂਜੀ, ਉਹ ਕਿੰਨਾ ਮਾਡਲ ਸੀ?
ਉਹ ਹੈਗੀ 6।
6। ਤੇ ਉਹ ਵੀ ਰੱਖੀ ਹੋਈ ਆ ਹੁਣ?
ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਤੇ ਹੁਣ ਬਾਈ ਲੈ ਗਿਆ ਕਰਤਾਰ। ਇਹ ਬਾਪੂ ਜੀ, ਕੀ ਮੰਨ ਕੇ ਚਲੋ ਤੁਸੀਂ NS ਵੀ ਚਲਾਈਆਂ, ਹੋਰ ਵੀ ਚਲਾਈਆਂ ਵਾ, ਤੇ ਇਹਦੇ ਤੇ ਕਿਵੇਂ ਮੰਨ ਕੇ ਚਲੋ ਦਿਲ ਆ ਗਿਆ ਵੀ ਕਰਤਾਰ ਹੀ ਲੈਣੀ ਆ?
ਇਹ ਥੋੜਾ ਜਿਹਾ ਕੁਆਲਿਟੀ ਵੱਡੀ ਉੱਚੀ ਲੱਗਦੀ, ਹਰ ਇੱਕ ਉਹਦਾ ਕਰਤਾਰ ਤੇ ਕਿ ਕਰਤਾਰ ਲੈ ਆਉਣੇ ਆ।
ਹਾਂਜੀ, ਹਾਂਜੀ।
ਜਿਹੜਾ ਕੋਈ ਆਂਹਦਾ ਸੀ ਕਰਤਾਰ ਲਿਆਓ ਤੇ ਉਹਦਾ ਨਜ਼ਾਰਾ ਵੇਖੋ ਤੇ ਅਸੀਂ ਕਰਤਾਰ ਲੈ ਆਂਦੀ। ਜੇ ਮਹਾਰਾਜ ਨੇ ਦਿੱਤੀ ਹੈ।
ਬਿਲਕੁਲ ਜੀ। ਬਾਕੀ
ਚਾਰ ਲਾਉਣੇ ਤੇ ਫਿਰ ਚੱਜ ਦੇ ਲਾਓ।
ਹਾਂਜੀ, ਹਾਂਜੀ।
ਕਰਤਾਰ ਦੇ ਵਿੱਚ ਹੁਣ ਨਵੇਂ ਬਹੁਤ ਚੇਂਜਿੰਗ ਹੋਈ ਗਈ ਏ।
ਇੱਧਰ ਜੀ ਆ ਜਾਓ। ਅੱਛਾ ਜੀ।
ਜਿਵੇਂ ਕਿ ਇਹਦਾ ਗੇਅਰ ਬਾਕਸ ਹੈ। ਹਾਂਜੀ। ਗੇਅਰ ਬਾਕਸ ਵੱਡਾ ਕਰਤਾ, ਡੀਲਕਸ ਮਾਡਲ ਕਰਤਾ, ਪੰਜ ਗੇਅਰ ਕਰਤੇ। ਚਾਰ ਅੱਗੇ ਨੂੰ, ਇੱਕ ਪਿੱਛੇ ਨੂੰ। ਠੀਕ। ਉੱਪਰ ਉਹਨਾਂ ਲੀਵਰ ਵੀ ਤਿੰਨ ਅਲੱਗ-ਅਲੱਗ ਕਰਤੇ ਨੇ।
ਠੀਕ ਆ।
ਤਿੰਨ ਲੀਵਰਾਂ ਵਾਲੀ, ਇਹਦੀਆਂ ਇੱਕ ਰੇਸਾਂ, ਤਿੰਨ ਰੇਸਾਂ ਕਰਤੀਆਂ ਨਾ। ਹਾਂ। ਪੈਰ ਵਾਲੀ ਰੇਸ, ਹੱਥ ਵਾਲੀ ਰੇਸ ਤੇ ਬਟਨਾਂ ਵਾਲੀ ਰੇਸ।
ਠੀਕ ਆ। ਆਹੋ, ਪਹਿਲਾਂ ਪ੍ਰੋਬਲਮ ਆਉਂਦੀ ਹੈ ਨਾ, ਪਹਿਲਾਂ ਹੱਥ ਵਾਲੀ ਰੇਸ ਨਹੀਂ।
ਵੀ ਜਿਹੜੇ ਹੱਥ ਤੇ ਹੁੰਦੇ, ਪੈਰ ਦੀ ਰੇਸ ਇੱਕ ਯਕਦਮ ਜ਼ਿਆਦਾ ਹੋ ਜਾਂਦੀ ਸੀ। ਉਹ ਕਹਿੰਦੇ ਹੱਥ ਵਾਲੀ ਕਰਾਓ, ਉਹਨਾਂ ਹੱਥ ਵਾਲੀ ਵੀ ਰੇਸ ਲਾਤੀ ਹੈ। ਬਾਕੀ ਇਹਨਾਂ ਨੇ GPS ਲਾ ਦਿੱਤਾ ਹੈ ਬਕਾਇਦਾ ਏਜੰਸੀ ਵਾਲਿਆਂ ਨੇ। ਇਹਦੀ ਕੋਈ ਦਿੱਕਤ ਨਹੀਂ, ਬਹੁਤ ਵਧੀਆ ਸ਼ਾਨਦਾਰ ਕੁਆਲਿਟੀ ਹੈ। BKT ਦੇ ਟਾਇਰ ਪਾਏ ਨੇ।
ਠੀਕ।
ਸਭ ਕੁਝ ਹੈਵੀ ਹੈ, ਅਸੈਂਬਲੀ ਵੀ ਸਾਰੀ 7 ਨੰਬਰ ਚ ਹੈਗੀ ਬੈਰਿੰਗ ਚ, ਹੈਵੀ ਡਿਊਟੀ ਸਾਰਾ ਸਿਸਟਮ ਮਿਲਦਾ ਹੈਗਾ। SMS system ਲਾ ਦਿੱਤਾ ਹੈ, ਯੂਰੀਆ ਵਾਲਾ ਇੰਜਨ 135 HP।
ਤੇ ਨਾਲੇ ਇਹ ਇੰਜਣ ਦੂਜੇ ਆ ਗਏ ਸੀ, ਯੂਰੀਆ ਤੋਂ ਬਿਨਾਂ ਵਾਲੇ?
ਯੂਰੀਆ ਤੋਂ ਬਿਨਾਂ ਵਾਲੇ ਵੀ ਸੀ, ਪਰ ਆਪਾਂ ਯੂਰੀਆ 'ਚ ਲੈ ਕੇ ਆਏ।
ਠੀਕ ਆ।
ਪਰ ਯੂਰੀਆ 'ਚ ਥੋੜਾ ਬੈਨੀਫਿਟ ਲੱਗਾ। ਬਾਕੀ ਇਹਦੀਆਂ ਬ੍ਰੇਕਾਂ ਨੇ, ਉਹ ਵੀ ਗੇਅਰ ਨਾਲ ਫਿਕਸ ਕਰਤੀਆਂ, ਤੇਲ ਵਾਲੀਆਂ ਬ੍ਰੇਕਾਂ ਨੇ। ਬ੍ਰੇਕ ਵਾਲੀ ਬਹੁਤ ਵੱਡੀ ਇਹਦੀ ਕੁਆਲਿਟੀ ਵਧੀਆ।
ਇਹ ਨਾ ਇੱਕ ਫੋਰਮੈਨ ਜੀ, ਤੁਹਾਨੂੰ ਪਤਾ ਹੋਣਾ ਵਾ, ਇਹ ਜਿਵੇਂ ਮੇਰੇ ਵੀ ਪ੍ਰੀਤ ਦੇ ਨਾ ਇਸ ਤਰ੍ਹਾਂ ਹੀ ਗੇਅਰ ਦੇ ਨਾਲ ਜਿਹੜੀਆਂ ਬ੍ਰੇਕਾਂ ਵਾ।
ਹਾਂਜੀ।
ਇਹ ਤੁਸੀਂ ਦੱਸੋਗੇ, ਕਈ ਬੜੇ ਡਰਦੇ ਆ ਬਈ ਜੇ ਲੌਕ ਨਿਕਲ ਜੇ, ਹਨਾ?
ਨਹੀਂ ਨਹੀਂ, ਲੌਕ ਨਿਕਲ ਗਿਆ, ਐਡੀ ਗੱਲ ਨਹੀਂ।
ਹਾਂ, ਵੀ ਰੁਕਣੇ ਨਹੀਂ ਜਾਂ ਕਿੱਦਾਂ ਵਾ।
ਬ੍ਰੇਕ ਲੱਗੀ ਏ, ਇੱਕ ਲੌਕ ਨਿਕਲੇਗਾ, ਦੋ ਇਕੱਠੇ ਥੋੜਾ ਨਿਕਲ ਜਾਣਗੇ।
ਬਿਲਕੁਲ।
ਦੂਸਰੀ ਬ੍ਰੇਕ ਤਾਂ ਲੱਗੇਗੀ ਨਾ, ਜੇ ਇੱਕ ਨਾ ਲੱਗੀ ਤਾਂ ਦੂਸਰਾ ਟਾਇਰ ਤਾਂ ਰੁਕੇਗਾ ਬਕਾਇਦਾ।
ਬਿਲਕੁਲ, ਇਹੋ ਮੈਂ ਬੜਿਆਂ ਦੇ ਨਾਲ ਜਿੱਦਦਾ ਹੁੰਦਾ ਹਾਂ, ਬੰਦਿਆਂ ਦੇ ਫੋਨ ਫਾਨ ਆਉਂਦੇ ਹੁੰਦੇ ਸੀ।
ਇਹੋ ਜਿਹੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਗੀ। ਬ੍ਰੇਕ ਦਾ ਇਹ ਹੈ ਵੀ ਬਾਈ ਚਾਂਸ ਹੀ ਕਦੇ ਨਿਕਲਦਾ ਹੈ। ਆਪਾਂ ਬਾਕੀ ਇਹਨਾਂ ਨੇ ਦੋਵੇਂ ਸਿਸਟਮ ਕੀਤੇ ਨੇ, ਇਹਨਾਂ 'ਚ ਨਟ ਵੀ ਪਾਏ ਹੋਏ ਨੇ, ਲੌਕ ਵੀ ਪਾਏ ਹੋਏ ਨੇ। ਕਿਉਂਕਿ ਕਈ ਵਾਰੀ ਲੌਕ ਨਿਕਲ ਜਾਂਦਾ ਹੈ, ਕਪਲੀਨ ਬਾਹਰ ਨਿਕਲ ਜਾਂਦੀ ਹੈ, ਐਕਸਲ ਨਿਕਲ ਜਾਂਦਾ ਹੈ।
ਬਿਲਕੁਲ।
ਇਹਦੇ ਪਰ ਨਟ ਵੀ ਪਾ ਦੇ, ਨਟ ਸਿਸਟਮ, ਨਟ ਪਵਾ ਕੇ ਵਧੀਆ ਤੇ ਪੂਰੀ ਪੈਕਿੰਗ ਕਰਕੇ ਤੇ ਬਿਲਕੁਲ ਸਹੀ ਤਰੀਕੇ ਨਾਲ ਇਹਦੀ ਐਡਜਸਟਮੈਂਟ ਕਰਤੀ ਹੈ। ਤੇ ਇਹ ਕੋਈ ਇਹੋ ਜਿਹੀ ਡਰਨ ਵਾਲੀ ਗੱਲ ਹਾਂਜੀ, ਪੰਜ।
ਪੰਜ ਸਟਾਪ ਅਕਰ? ਹੋਰ ਕੋਈ ਤਬਦੀਲੀ?
ਤਬਦੀਲੀ ਬਾਕੀ ਚੇਂਜਿੰਗ ਇਹਦੇ ਵਿੱਚ ਕਾਫੀ ਕਰੀ ਜਾਂਦੇ ਨੇ ਇਹਨਾਂ ਨੇ। ਹੁਣ ਪੁਲੀ ਪਰਲੇ ਬੰਨੇ ਜੋ ਬੈਲੋ ਜੰਗਲ ਜਾਓਗੇ, ਕਈਆਂ ਦੀ ਪਹਿਲਾਂ ਕੰਪਲੇਨ ਆਉਂਦੀ ਸੀ ਵੀ ਉਹਨਾਂ ਦੀ ਜਿਹੜੀ ਦਾਣੇ ਵਾਲੀ ਬੈਲਟ ਨਾਲ ਘੁੰਮਦੀ ਹੁੰਦੀ। ਇਹਨਾਂ ਨੇ ਉਹ ਪੁਲੀ ਬਹੁਤ ਵੱਡੀ ਕਰ ਦਿੱਤੀ ਏ। ਉਹਦੇ ਵਿੱਚ ਇਹ ਚੀਜ਼ ਬ੍ਰੇਕ ਵੀ ਲਗਾ ਤੀ ਇਹਨਾਂ ਨੇ।
ਬ੍ਰੇਕ ਲਾਤੀ।
ਪੁਲੀ ਵੱਡੀ ਕਰਤੀ, ਪੁਲੀ ਦੇ ਵਿੱਚ ਬੈਲਟ ਆਟੋਮੈਟਿਕ ਵਿੱਚ ਫਸ ਜਾਂਦੀ, ਜਦੋਂ ਲੀਵਰ ਕੱਟੀ ਦਾ ਬੈਲਟ ਬਹੁਤ ਢਿੱਲੀ ਰਹਿ ਜਾਂਦੀ, ਵਿੱਚ ਘੁੰਮਣ ਦਾ ਉਹਦਾ ਖਤਮ ਹੈ ਚਾਂਸ।
ਠੀਕ।
ਬਾਕੀ ਬ੍ਰੇਕ ਵੀ ਨਾਲ ਲਾ ਦਿੱਤੀ ਏ।
ਹੋਰ ਇੱਧਰ ਵਿਖਾਇਆ ਜੋ, ਆਜੋ। ਉਹ ਵੀਰਾਂ ਨੂੰ ਆਪਾਂ ਚੀਜ਼ ਵਿਖਾਈਏ ਜਿਹੜੀ ਤੁਸੀਂ ਗੱਲ ਕਰਦੇ ਜੋ। ਆ ਜੀ ਢੇਰੀ ਲਾਉਣ ਵਾਲਾ ਸਿਸਟਮ ਆ। ਇਹਦਾ ਵੱਖੋ ਵੱਖ ਨਾਮ ਆ, ਢੀਂਗਰਾ ਵੀ ਕੋਈ ਆਂਹਦੇ, ਕੋਈ ਪਲਟ ਆਂਹਦੇ ਆ।
ਕਈ ਤੱਕੜੀ ਵੀ ਕਹਿ ਦਿੰਦੇ ਨੇ।
ਤੱਕੜੀ ਵੀ ਆਂਹਦੇ ਆ?
ਕਈ ਤੱਕੜੀ ਕਹਿ ਦਿੰਦੇ।
ਅੱਛਾ, ਠੀਕ ਆ।
ਆਹ ਵੀ ਇਹਨਾਂ ਨੇ ਲੌਕ ਸਿਸਟਮ ਸਭ ਲਾਏ ਹੋਏ ਨੇ। ਤੇ ਇਹਨਾਂ ਵਾਲਾ ਜੰਦਰਾ ਲੌਕ ਲਾਉਣਾ, ਚਾਬੀ ਵਾਲਾ ਲੌਕ ਲਾਉਣਾ, ਦੂਸਰੇ ਸਿਸਟਮ ਸਾਰੇ। ਬਾਕੀ ਇਹਦੀਆਂ ਸਾਰੀਆਂ ਬ੍ਰੇਕਿੰਗਾਂ ਵੀ ਵੱਡੀਆਂ ਨੇ, 19 ਨੰਬਰ 'ਚ ਸਾਰੀ ਪੈਕਿੰਗ ਫਿਕਸਿੰਗ ਹੈ। ਪੁਲੀਆਂ ਦਾ ਵੀ ਉਹਨਾਂ ਨੇ
ਵੈਸੇ 17 ਚ ਕਈਆਂ ਮਸ਼ੀਨਾਂ ਨੂੰ ਜ਼ਿਆਦਾ ਆਉਂਦਾ।
17 ਦੇ ਬ੍ਰੇਕ ਤੇ ਨਟ ਟੁੱਟਣ ਦੇ ਜ਼ਿਆਦਾ ਚਾਂਸ ਰਹਿੰਦੇ ਨੇ, ਟੁੱਟਣ ਦਾ ਨਹੀਂ ਹੈ। ਪੱਖੇ ਵਾਲੀ ਪੁਲੀ ਵੀ ਉਹਨਾਂ ਡਬਲ ਦਿੱਤੀ ਹੈ, ਜੇ ਤੁਹਾਨੂੰ ਹਵਾ ਘੱਟ ਵੱਧ ਕਰਨੀ ਹੈ, ਇਹ ਨਹੀਂ ਪੁਲੀ ਨਵੀਂ ਲੈ ਕੇ ਆਓਗੇ, ਕੱਢੋ, ਘੁਮਾ ਕੇ ਦੂਸਰੀ ਤਰ੍ਹਾਂ ਪਾ ਲਓ, ਕੋਈ ਚੇਂਜ ਨਹੀਂ।
ਠੀਕ। ਕਿਹੜੀ ਚੀਜ਼ ਦੀ ਤੁਸੀਂ ਗੱਲ ਕਰਦੇ ਪਏ ਜਿਹੜੀ ਬ੍ਰੇਕ ਆਪਾਂ ਵਿਖਾਈਏ ਭਰਾਵਾਂ ਨੂੰ?
ਉਹ ਬ੍ਰੇਕ ਆਪਾਂ ਉਹਨਾਂ ਨੇ ਇੱਥੇ ਲਗਾਈ ਹੈ, ਇਸ ਚੀਜ਼ ਦੇ ਵਿੱਚ। ਅੱਛਾ। ਆਹ ਚੀਜ਼ ਦੇ ਵਿੱਚ ਇਹਨਾਂ ਬ੍ਰੇਕ ਲਗਾ ਦਿੱਤੀ ਹੈ। ਇਹ ਪੁਲੀ ਜਦੋਂ ਵੀ ਆਪਣੀ ਵੀ ਜ਼ਿਆਦਾ ਘੁੰਮੇਗੀ ਨਹੀਂ, ਜਦੋਂ ਆਪਾਂ ਲੀਵਰ ਕੱਟਤਾ ਵੀ ਕਟਿਆ ਨਾ, ਬ੍ਰੇਕ ਆਟੋਮੈਟਿਕ ਲੱਗ ਜਾਂਦੀ।
ਹਾਂ, ਆਹੋ, ਕਈਆਂ ਮਸ਼ੀਨਾਂ ਦਾ ਉਹ ਪਿਛਾਂਹ ਹਟਵੀਂ ਹੁੰਦੀ ਆ।
ਹਾਂ। ਆਹ ਜਿਹੜੀ ਇਹਨਾਂ ਪੁਲੀ ਵੇਖੋ ਬੈਲੋ ਜਿੰਗ ਦੀ, ਉਹੀ ਵੱਡੀ ਕਰ ਦਿੱਤੀ ਵੀ ਜਿਹੜੀ ਐਸ ਬੈਲਟ ਵਾਲੀ।
ਠੀਕ ਆ।
ਬੈਲਟ ਵਿੱਚ ਢਿੱਲੀ ਰਮਾਨ ਤੁਰੀ ਫਿਰੇ, ਉਹ ਥੱਲੇ ਕੀਤੀ।
ਹਾਂਜੀ, ਹਾਂਜੀ।
ਚਲੋ ਜੀ, ਤੁਹਾਨੂੰ ਵਿਖਾਉਣੇ ਆ ਹੁਣ।
ਬਾਕੀ ਇਹਦਾ ਡੀਜ਼ਲ ਟੈਂਕ ਵੀ ਵੱਡਾ ਦੂਸਰੀਆਂ ਨਾਲੋਂ, 400 ਤੋਂ ਪਲੱਸ ਡੀਜ਼ਲ ਪੈਂਦਾ ਇਹਦੇ 'ਚ।
ਠੀਕ ਆ। ਤੇ ਉਹ ਵਿਖਾਈਏ ਆਪਾਂ ਉੱਤੇ ਚੜ੍ਹ ਕੇ ਦੂਜਾ ਕੀ ਨਾਂ ਬ੍ਰੇਕ, ਸੌਰੀ, ਰੇਸ।
ਹਾਂ, ਰੇਸ।
ਹਾਂਜੀ।
ਆਹ ਵੇਖੋ ਜੀ, ਆਹ ਜਿਹੜੇ ਬਾਹਲੇ ਬੰਦਿਆਂ ਨੂੰ ਹੱਥ ਵਾਲੀ ਰੇਸ ਦੀ ਚਾਹੀਦੀ ਸੀ ਲੋੜ, ਉਹਨਾਂ ਹੱਥ ਵਾਲੀ ਰੇਸ ਵੀ ਲਾ ਦਿੱਤੀ। ਆਹ ਜੀ ਆਪਣੇ ਇਲੈਕਟ੍ਰਿਕ ਬਟਨਾਂ ਵਾਲੀ ਰੇਸਾਂ। ਇੱਥੋਂ ਆਪਣਾ ਐਡਜਸਟਮੈਂਟ ਕਰ ਸਕਣੇ। ਇੱਥੋਂ ਆਪਣੀ ਲੌਕਿੰਗ ਹੋ ਜਾਂਦੀ ਏ, ਇੱਥੋਂ ਘੱਟ ਚੱਕਰ ਹੋਣਗੇ, ਇੱਥੋਂ ਰੇਸ ਵਧੇਗੀ। ਆਹ ਪੈਰ ਵਾਲੀ ਨਾਲ ਰੇਸ ਦੇਤੀ, ਇੱਥੋਂ ਪੈਰ ਨਾਲ ਕੰਮ ਲੈ ਸਕਦੇ ਜਦੋਂ ਕਿਤੇ ਆਪਣਾ। ਇੱਕ ਨਾ ਹੋਰ ਚੀਜ਼ ਦਿੱਤੀ ਏ। ਅੱਛਾ ਜੀ। ਲੋਕੀ ਬ੍ਰੇਕ ਇੱਥੇ ਬੰਨ੍ਹਦੇ ਨਾ, ਹਾਂਜੀ, ਇਸ ਤਰ੍ਹਾਂ ਬ੍ਰੇਕ, ਇਹਨਾਂ ਨੇ ਹੈਂਡ ਬ੍ਰੇਕ ਲਗਾ ਤੀ ਏ। ਅੱਛਾ। ਗੱਡੀ ਵਾਲਾ ਸਿਸਟਮ ਕਾਰ ਆ, ਇਹੋ ਇੱਥੇ ਲਾਓਗੇ ਨਾ ਬ੍ਰੇਕ, ਹੈਂਡ ਬ੍ਰੇਕ ਲੱਗੇਗੀ।
ਠੀਕ ਆ।
ਇਹ ਨਾ ਬਹੁਤ ਵਧੀਆ ਇੱਕ ਚੀਜ਼ ਹੋਰ ਕਰਤੀ।
ਇਹਦੀ ਰੇਸ ਵੀ ਪਿਛਾਂਹ ਨੂੰ ਹੁੰਦੀ ਹੈ ਨਾ?
ਹਾਂਜੀ, ਹਾਂਜੀ, ਇੱਧਰ ਨੂੰ ਜਾਓਗੇ ਤਾਂ ਇਹਦੀ ਹਾਈ ਪਿੱਛੇ ਨੂੰ ਹੋ ਜਾਏਗੀ।